Gurbani, ਉਹ ਤਾਂ ਅਸੀਂ ਸਾਧੀ ਹੋਈ ਨਹੀਂ, ਸਾਧਣੀ ਪੈਂਦੀ ਹੈ ਭਾਵ ਭਗਤੀ, ਐਦਾਂ ਨਹੀਂ ਸਮਝ ਆਉਂਦੀ। ਜੋ ਅਸੀਂ ਸਮਝੀ ਹੋਈ ਆ ਉਹਨੂੰ ਸਾਧਾਂਗੇ ਤਾਂ ਪਤਾ ਲੱਗੂਗਾ, ਸ਼ੁੱਧ ਕਰਾਂਗੇ ਭਗਤੀ ਕੀ ਹੁੰਦੀ ਹੈ। ਵਿਚਾਰਧਾਰਾ ਨੂੰ ਸ਼ੁੱਧ ਕਰ, ਸੋਧਤ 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 ਸੀਜਿਆ ਗੁਰ ਪ੍ਰਸਾਦ ਤਤ ਸਭ ਬੁਝਿਆ। ਸਾਡੇ ਕੋਲ ਅਸ਼ੁੱਧ ਹੈ Gurmat ਦਾ ਗਿਆਨ ਹੈ, ਸ਼ੁੱਧ ਨਹੀਂ ਹੈਗਾ। ਸ਼ੁੱਧ ਕਰਨਾ ਪਊ ਬਾਰ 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 ਇੱਥੋਂ ਪੜ੍ਹ ਕੇ, ਬਾਰ ਬਾਰ ਇੱਥੋਂ ਦੇਖ ਕੇ ਵੀ ਅਸੀਂ ਗਲਤ ਤਾਂ ਨਹੀਂ ਸਮਝ ਲਿਆ। ਬਾਰੰਬਾਰ ਬਾਰ ਪ੍ਰਭੂ ਜਪੀਏ, ਬਾਰ ਬਾਰ ਇਹਨੂੰ ਸਮਝੀਏ ਵੀ ਗੱਲ ਠੀਕ ਹੈ, ਠੀਕ ਰਸਤੇ ਜਾ ਰਹੇ ਹਾਂ, ਗਲਤ ਰਸਤੇ ਤੇ ਨਹੀਂ ਚਲੇ ਗਏ, ਦਿਸ਼ਾਹੀਨ ਤਾਂ ਨਹੀਂ ਹੋ ਗਏ। ਬਾਰ ਬਾਰ ਨਾਪਣਾ ਪਊਗਾ, ਨਹੀਂ ਤਾਂ ਗਲਤ ਰਸਤੇ ਚਲੇ ਜਾਵਾਂਗੇ। ਵੈਸੇ ਉਹ ਵੀ ਲਿਖਿਆ Nanak ਗੁਰਮੁਖ ਨਾਮ ਜਪੀਏ ਇੱਕ ਵਾਰ, ਜਦ ਸਾਨੂੰ ਪਤਾ ਲੱਗ ਗਿਆ ਬਿਲਕੁਲ ਅਸੀਂ ਠੀਕ ਰਸਤੇ ਜਾ ਰਹੇ ਹਾਂ, ਫਿਰ ਲੋੜ ਹੀ ਨਹੀਂ, ਫਿਰ ਅੱਖਾਂ ਮੀਚ ਕੇ ਚੱਲਦੇ ਰਹੋ ਸਿੱਧੇ। ਹਾਂਜੀ।
ਪੌੜੀ। ਭੰਨੈ ਦੈਂਤ ਪੁਕਾਰੇ ਰਾਜੇ ਸੁੰਭਥੈ।
ਭੰਨੇ ਭੰਨੇ ਲਫ਼ਜ਼ ਹੈ, ਭੰਨੇ ਦਾ ਅਰਥ ਨੇ ਭੱਜੇ ਕਰਤਾ ਦੌੜੇ, ਭੰਨੇ ਕੁੱਟ ਕੁੱਟੀ ਹੈ, ਮਾਰਿਆ ਕੋਈ ਨਹੀਂ, ਕੁੱਟੇ ਨੇ। ਗਿਆਨ ਦੀ ਕੁਟਾਈ ਹੁੰਦੀ ਹੁੰਦੀ ਹੈ। ਕਹਿੰਦੇ ਲੈ ਮੁਸਲਾ ਜਿਉਂ ਧਾਨ ਕੁੱਟੇ ਹੈ, ਐ ਕੁੱਟਦੇ ਧਾਨ ਚਿੱਟੇ ਹੋ ਜਾਂਦੇ ਕੁੱਟੇ ਤੇ, ਜਾਂ ਉਖਲੀ 'ਚ ਪਾ ਕੇ ਧਾਨ ਛੜੀ ਦੇ ਨੇ, ਕੁੱਟੀ ਦੇ ਨੇ, ਆਪੇ ਚਿੱਟੇ ਹੋ ਜਾਂਦੇ ਨੇ। ਜਦ ਉਖਲੀ 'ਚ ਪਾ ਕੇ ਗਿਆਨ ਦੇ ਮੂਸਲ ਉੱਤੇ ਵੱਜਦਾ ਆਪੇ ਚਿੱਟੇ ਨਿਕਲੇ ਆਉਂਦੇ ਨੇ ਅੰਦਰੋਂ ਮਨ, ਐ ਕੁੱਟ ਦਿੱਤੇ, ਹੋਸ਼ ਆ ਗਈ, ਹੋਸ਼। ਹੰਕਾਰ ਦਾ ਜਿਹੜਾ ਨਸ਼ਾ ਸੀ ਸਭ ਉਤਰ ਗਿਆ। ਜਾਂ ਹੋਸ਼ ਜ਼ਿਆਦਾ ਆਉਂਦੀ ਹੈ, ਜਾਂ ਜਿਵੇਂ ਦਾਰੂ ਉਤਰ ਜਾਂਦੀ ਹੈ ਨਾ, ਫਿਰ ਹੋਸ਼ ਆ ਜਾਂਦੀ ਹੈ। ਹਾਲ ਤਾਂ ਹੰਕਾਰ ਦਾ ਨਸ਼ਾ ਹੋਇਆ, ਦੁਰਮਤ ਦਾ ਨਸ਼ਾ ਹੋਇਆ, ਮਾਇਆ ਮਤ ਮਤ ਨੇ ਸਾਰੇ ਪਾਗਲ ਕੀਤੇ ਨੇ ਹੰਕਾਰ ਦੇ ਵਿਦਵਾਨ ਸਾਰੇ, ਸਾਰੇ ਜਿੰਨੀਆਂ ਸੰਸਥਾਵਾਂ ਸਿੱਖਣਾ ਸਭ ਪਾਗਲ ਹੋਏ ਨੇ। ਗਿਆਨ ਰਿਐਕਸ਼ਨ ਕਰ ਗਿਆ ਜਿਹੜਾ ਥੋੜਾ ਬਹੁਤਾ Gurbani ਪੜ੍ਹਦੇ ਨੇ, ਉਹ ਰਿਐਕਸ਼ਨ ਕਰ ਗਈ। ਜੋ ਕੁਝ ਕਰਦੇ ਨੇ ਹੰਕਾਰ ਪੈਦਾ ਹੋਇਆ ਉਹਦੇ ਨਾਲ। ਹਾਂਜੀ।
ਭੰਨੈ ਦੈਂਤ ਪੁਕਾਰੇ ਰਾਜੇ ਸੁੰਭਥੈ।
ਉਹ ਜਿਹੜੇ ਕੁੱਟੇ ਹੋਏ ਗਏ, ਉਹਨਾਂ ਨੇ ਜਾ ਕੇ ਪੁਕਾਰ ਕੀਤੀ। ਜਿਹੜੇ ਹਾਰ ਖਾ ਕੇ ਮੰਨ ਗਏ, ਉਹ ਨਹੀਂ ਗਏ ਮੁੜ ਕੇ ਉੱਥੇ, ਮੂੰਹ ਨਹੀਂ ਦਿਖਾਇਆ ਉਹਨਾਂ ਨੇ, ਆਪਣੇ ਘਰਾਂ ਨੂੰ ਚਲੇ ਗਏ ਵੀ ਅਸੀਂ ਗਲਤ ਦਿਸ਼ਾ ਵਿੱਚ ਜਾ ਰਹੇ ਹਾਂ, ਅਸੀਂ ਨਹੀਂ ਲੜ ਲੜ ਨਹੀਂ ਸਕਦੇ, ਹਾਰ ਮੰਨ ਗਏ।
ਰਾਜੇ ਸੁੰਭ
ਹਾਂ,
ਰਾਜੇ ਸੁੰਭਥੈ।
ਰਾਜੇ ਸੁੰਭ ਕੋ ਚਲੇ ਗਏ।
ਲੋਚਨ ਧੂਮ ਸੰਘਾਰੇ ਸਣੈ ਸਿਪਾਹੀਆਂ।
ਉਹ ਕਹਿੰਦੇ ਲੋਚਨ ਨੂੰ ਸੀ ਜਿਹੜਾ ਤੇਰਾ, ਉਹ ਤਾਂ ਸਿਪਾਹੀਆਂ ਨਹੀਂ ਬਸ ਸੁਧਾਰਿਆ ਗਿਆ, ਉਹਦੇ ਪੱਲੇ ਨਹੀਂ ਛੱਡਿਆ ਕੱਖ, ਉਹਦਾ ਚੁੱਪ ਕਰਾਤਾ, ਉਹ ਤਾਂ ਹੋ ਗਏ ਖਤਮ, ਉਹ ਤਾਂ ਹਥਿਆਰ ਗਏ ਸੱਟੋ, ਨਹੀਂ ਲੜਦੇ ਹੁਣ। ਉਹ ਕਹਿੰਦੇ ਵੀ ਅਸੀਂ ਨਹੀਂ ਲੜ ਸਕਦੇ, ਅਸੀਂ ਗਲਤ ਦਿਸ਼ਾ ਵਿੱਚ ਜਾ ਰਹੇ ਹਾਂ।
ਚੁਣ ਚੁਣ ਯੋਧੇ ਮਾਰੇ ਅੰਦਰ ਖੇਤ ਦੈ।
ਕਹਿੰਦੇ ਚੁਣ ਚੁਣ ਕੇ ਮਾਰੇ ਨੇ, ਜਿਹੜਾ ਬੋਲਦਾ ਸੀ ਮੂਹਰੇ, ਜਿਹੜਾ ਬੋਲਦਾ ਸੀ ਉਸ ਨੂੰ ਜਦੇ ਹੀ ਇੱਕੋ ਹੀ ਤੀਰ ਨਾਲ ਬਸ, ਜਿਹੜਾ ਬੋਲਿਆ ਇੱਕੋ ਹੀ ਤੀਰ ਨਾਲ ਉੱਥੇ ਹੀ ਬਿਠਾ ਦਿੱਤਾ, ਮੁੜ ਕੇ ਬੋਲਿਆ ਹੀ ਨਹੀਂ ਉਹ।
ਜਾਪਣ
ਜਿੰਨਾ ਜਿੰਨਾ ਦਸਤ ਉਠਾਏ ਰਹੇ ਨਾ ਜੀਵ ਦੇ, ਅੱਗੇ ਆਊਗੀ ਭੁਗਤੀ। ਕਹਿੰਦੇ ਜਿਹਨੇ ਵੀ ਹੱਥ ਚੱਕਿਆ ਮੂਹਰੇ, ਜਿਉਂਦਾ ਛੱਡਿਆ ਹੀ ਨਹੀਂ ਉਹ। ਚੁਣ ਚੁਣ ਉਹੀ ਮਾਰਨੇ ਸੀ ਜਿਹੜੇ ਮੂਹਰੇ ਹੋ ਕੇ ਲੜਦੇ ਸੀ।
ਜਾਪਣ ਅੰਬਰ ਤਾਰੇ ਡਿੱਗਣ ਸੂਰਮੇ।
ਐ ਸਮਝ ਲਓ ਸੂਰਮੇ ਡਿੱਗਦੇ ਤੇ ਜਿਵੇਂ ਉੱਪਰ ਤੋਂ ਤਾਰੇ ਡਿੱਗਦੇ ਹੁੰਦੇ ਨੇ, ਤਾਰੇ ਜੋਤ ਡਿੱਗਦੀ ਆ ਨਾ, ਤਾਰਿਆਂ ਵਰਗਾ ਗਿਆਨ ਸੀ ਉਹਨਾਂ ਦਾ। ਹਾਂਜੀ,
ਗਿਰੇ ਪਰਬਤ ਭਾਰੇ ਮਾਰੇ ਬਿੱਜਦੇ
ਬੜੇ ਬੜੇ ਪਰਬਤੀ, ਜਿਹੜਾ ਪਰਬਤਾਂ ਵਰਗਾ ਜਿਨ੍ਹਾਂ ਦਾ ਗਿਆਨ ਸਮਝਦੇ ਸੀ, ਮੁੱਕਣਾ ਹੀ ਨਹੀਂ ਸਾਡੇ ਕੋਲ ਗਿਆਨ।
ਮਾਰੇ ਬਿੱਜਦੇ।
ਆ ਬਿਜਲੀ ਦੇ ਮਾਰੇ ਨਾ, ਇਹ ਬਿਜਲੀ ਦਾ ਚਾਨਣ ਮਾਰੇ ਥੱਲੇ ਡਿੱਪੇ, ਢੇਰੀ ਹੋ ਗਏ।
ਦੈਂਤਾਂ ਦੇ ਦਲ ਹਾਰੇ ਦਹਿਸ਼ਤ ਖਾਏ ਕੈ।
ਐਸੀ ਦਹਿਸ਼ਤ ਪਾਈ ਪ੍ਰਚੰਡ ਗਿਆਨ ਦੀ, ਦੈਂਤਾਂ ਦੇ ਦਲ ਹਥਿਆਰ ਸੁੱਟ ਗਏ, ਕਹਿੰਦੇ ਅਸੀਂ ਲੜੇ ਨਹੀਂ ਸਕਦੇ। ਨਿਰਾਕਾਰ ਦੀ ਗੱਲ ਕਰੋ ਜੇ ਕਰਨੀ ਹੈ, ਮਾਇਆ ਦੀ ਨਹੀਂ ਗੱਲ। ਧਰਮ ਨਿਰਾਕਾਰ, ਮਾਇਆ ਤਾਂ ਸੰਸਾਰੀ ਗਿਆਨ, ਇਹਦੀ ਕੀ ਗੱਲ ਕਰਨੀ, ਇਹ ਤੋਂ ਗਾਹਾਂ ਗੱਲ ਕਰੋ। ਸਿੱਖਾਂ ਦੀ ਤਰੱਕੀ ਸੰਸਾਰੀ ਗੱਲ ਹੈ, ਸਿੱਖਾਂ ਦੀ ਪੜ੍ਹਾਈ ਸੰਸਾਰੀ ਗੱਲ ਹੈ, ਐਜੂਕੇਸ਼ਨ ਸੰਸਾਰੀ ਗੱਲ ਹੈ, ਕੇਸ ਰੱਖਣੇ ਸੰਸਾਰੀ ਗੱਲ ਹੈ, ਅੰਮ੍ਰਿਤ ਛਕਣਾ ਨਾ ਛਕਣਾ ਸੰਸਾਰੀ ਗੱਲ ਹੈ ਜੀ। ਪਹਿਲਾਂ ਆਹ ਗੱਲ ਹੈ, ਅੰਦਰ ਸਾਫ਼ ਕਰੋ ਪਹਿਲਾਂ ਅੰਦਰ, ਫੇਰ ਛਕ ਲਿਓ ਬਾਹਰਲਾ ਅੰਮ੍ਰਿਤ, ਪੌੜ ਫੇਰ ਲੈ ਲਿਓ, ਪਹਿਲਾਂ ਅੰਮ੍ਰਿਤ ਛਕੋ, ਅੰਮ੍ਰਿਤ ਛਕੋ ਪਹਿਲਾਂ, ਪੌੜ ਬਾਅਦ ਚ ਲੈ ਲਿਓ। ਅੰਮ੍ਰਿਤ ਨਾਮ ਬਾਣੀ ਚ ਹੈ। ਜਿੰਨਾ ਚਿਰ ਅੰਦਰ ਸਾਫ਼ ਨਹੀਂ, ਬਾਹਰਲੇ ਭੇਖ ਦਾ ਕੋਈ ਫਾਇਦਾ ਨਹੀਂ, ਉਹ ਚ ਬਦਨਾਮੀ ਹੈ। ਕਰੂ ਦਾ ਕੰਮ ਭੈੜੇ ਹੋਊ, ਸਿੱਖ Guru ਦਾ ਬੱਜੂ, Guru ਬਦਨਾਮ ਹੋਊਗਾ, ਫਿਰ ਕੀ ਕੀ ਲੋੜ ਹੈ ਜੇ ਸਿੱਖਾਂ ਦੀ, ਕੀ ਕਰਾਉਣਾ ਉਹਨਾਂ ਤੇ? ਜੇ ਕੱਲ ਨੂੰ ਕਿਰਪਾਨ ਪਾ ਕੇ ਫੇਰ ਕਬਰ ਤੇ ਖੜਾ ਹੋਵੇ, ਜਾਂ ਕਿਸੇ ਪੁੱਛਿਆ ਵਾਲੇ ਕੋਲ ਪੁੱਛਿਆ ਲੈਂਦਾ ਹੋਵੇ ਜਾ ਕੇ, ਜਾਂ ਸ਼ਨੀ ਦੇਵ ਦਾ ਜਾਪ ਕਰਾਉਂਦਾ ਹੋਵੇ, ਫਿਰ ਉਹਦੇ ਕੀ ਲੈਣਾ ਹੈ ਜੀ Sikhi ਤੇ? ਅਸੀਂ ਕੀ ਲੈਣਾ ਉਹਨਾਂ ਤੇ? ਥੋੜੇ ਹੀ ਚੰਗੇ ਨੇ, ਥੋੜੇ ਠੀਕ ਨੇ, ਪੰਜੇ ਰੱਖੇ ਤੇ ਪੰਜੇ ਪਾਸ ਹੋਏ ਤੇ ਅਸੀਂ ਭੀੜ ਇਕੱਠੀ ਕਰਦੇ ਹਾਂ। ਭੀੜ ਇਕੱਠੀ ਕਰੋਗੇ ਸੱਚ ਨਹੀਂ ਰਹਿਣਾ, ਧਰਮ ਨਹੀਂ ਰਹਿਣਾ।
ਪੀੜ ਰਹਿ ਜੂਗੀ, ਸੱਚ ਰਹਿਣਾ ਨਹੀਂ।
ਦੈਂਤਾਂ ਦੇ ਦਲ ਹਾਰੇ ਦਹਿਸ਼ਤ ਖਾਇ ਕੈ, ਬਚੇ ਸੋ ਮਾਰੇ, ਮਾਰੇ ਰਹਿੰਦੇ ਰਾਏ ਥੈ।
ਹਾਂ, ਆਦੇ ਦੈਂਤਾਂ ਨੇ ਜਿਹੜੇ ਆ ਇਕੱਠਾ ਕਰਦੇ ਨੇ ਦਲ, ਦਲ ਇਕੱਠਾ ਕੀਤਾ ਥਾ, ਇਹ ਦੈਂਤ ਹੁੰਦੇ ਨੇ ਜਿਨ੍ਹਾਂ ਦੇ ਇਹਨਾਂ ਦੇ ਬਣਾਏ ਨੇ ਨਾ, ਜਿਵੇਂ ਬਾਦਲ ਹੈ ਗਰੁੱਪ, ਦਲ ਇਕੱਠੇ ਕਰਦੇ ਨੇ ਸਭ ਦੈਂਤ ਨੇ। ਇਹਨਾਂ ਦਾ ਹੀ ਕਬਜ਼ਾ ਗੁਰਦੁਆਰਿਆਂ ਦੇ ਦੈਂਤਾਂ ਦਾ, ਉਹਨਾਂ ਨੇ ਨਹੀਂ ਕੀਤਾ ਸੀ ਇੰਦਰਪੁਰੀ ਤੇ ਕਬਜ਼ਾ ਦੈਂਤਾਂ ਨੇ। ਧਰਮ ਤੇ ਕਬਜ਼ਾ ਕਰ ਲਿਆ ਸੀ ਨਾ ਰਾਖਸ਼ਾਂ ਨੇ, ਫਿਰ ਇਹਨਾਂ ਨੇ ਕਬਜ਼ਾ ਕਰ ਲਿਆ। ਦੈਂਤਾਂ ਦੇ ਦਲ ਹਾਰੇ। ਹੁਣ ਦੇਖਾਂਗੇ ਦਲਾਂ ਦੇ ਵਿੱਚ ਕਿੰਨਾ ਕੁ ਦਮ ਹੈ, ਹਾਰਦੇ ਨੇ ਕਿ ਜਿੱਤਦੇ ਨੇ। ਗਿਆਨ ਚਰਚਾ 'ਚ ਗੁਰੂ ਵਾਲੀ ਗੱਲ 'ਚ ਦੈਂਤ ਇਹਨਾਂ ਦੇ ਦਲ ਕਿੰਨੇ ਕੁ ਇਹਨਾਂ ਨੂੰ ਮਦਦ ਦਿੰਦੇ ਨੇ। ਇਹਨਾਂ ਚੋਂ ਕੀ ਨਿਕਲਦਾ ਹੈ? ਸਾਰੇ ਇਕੱਠੇ ਹੋ ਕੇ ਸਾਰਿਆਂ ਦੀ ਬੁੱਧੀ ਇਕੱਠੀ ਕਰ ਲੈਣ, ਫੇਰ ਵੀ ਕੀ ਕਰਨਗੇ? ਗਿਆਨ ਚਰਚਾ 'ਚ ਕੀ ਕਰਨਗੇ? ਇਹ ਆ ਕੇ ਭੱਜ ਜਾਣਗੇ, ਬਸ ਗਰਦਨ ਥੱਲੇ ਸੁੱਟ ਦੇਣਗੇ, ਚੁੱਪ ਕਰ ਜਾਣਗੇ। ਅੱਗੇ ਪੰਡਤ ਚੁੱਪ ਨਹੀਂ ਕੀਤਾ ਭਗਤਾਂ ਕੋ, ਪੰਡਤ ਤੇ ਪ੍ਰਚਾਰਕ ਹੈ, ਸਾਰੇ ਵਿਦਵਾਨ ਚੁੱਪ ਕਰ ਜਾਣਗੇ, ਪ੍ਰਚਾਰਕ ਸਭ ਚੁੱਪ ਕਰ, ਚੁੱਪ ਕਰਦੇ ਸਿਵਾਏ ਇਹਨਾਂ ਕੋ ਹੈ ਵੀ ਹੋਰ। ਆਪਾਂ ਕਿਤਾਬਾਂ ਲਿਖੀਆਂ ਛਿਆਨਵੇਂ ਚ, ਇਹ ਲਿਖ ਦਿੱਤਾ ਬਈ ਜਿਹੜੀ Gurbani ਨੇ ਵਿਦਵਾਨਾਂ ਨੂੰ ਮੂਰਖ ਮੰਨਿਆ, ਬੁੱਧਵਾਨਾਂ ਨੂੰ ਆਦਰ ਦਿੱਤਾ। ਜਿਹੜੇ ਕੋਰੇ ਵਿਦਵਾਨ ਨੇ ਉਹਨਾਂ ਨੂੰ Gurbani ਮੂਰਖ ਕਹਿੰਦੀ ਹੈ। ਕਿਸੇ ਯੂਨੀਵਰਸਿਟੀ ਵਾਲੇ ਨੇ ਕਿਸੇ ਜਵਾਬ ਦਿੱਤਾ ਇਸ ਗੱਲ ਦਾ ਵੀ ਤੁਸੀਂ ਮੂਰਖ ਕਾਹਦੇ ਕਹਿੰਦੇ ਵਿਦਵਾਨਾਂ ਨੂੰ? ਪੀ ਗਏ ਗੱਲ ਬਸ, ਉਹਨਾਂ ਨੂੰ ਪਤਾ ਵੀ ਗੱਲ ਠੀਕ ਹੈ, ਜੇ ਬੋਲਾਂਗੇ ਹੋਰ ਪਰਦਾ ਖੁੱਲ ਜੂਗਾ। ਇਹ ਤੇ ਛਿਆਨਵੇਂ ਚ ਕਹਿਤਾ ਸੀ, ਅੱਜ ਤਾਂ ਬਾਰਾਂ ਤੇਰਾਂ ਸਾਲ ਹੋ ਗਏ।